ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੋਹਲਾ ਸਾਹਿਬ। ਚੋਹਲਾ ਸਾਹਿਬ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਵੀਰ ਸਰਬਜੀਤ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਛੇ ਨਗ ਦਿਖਾਉਣੇ ਆ। ਚਾਰ ਐਨੀਮਲ ਵੱਡੇ ਹੋਣਗੇ, ਚਾਰੇ ਵਹਿੜਾਂ ਹੋਣਗੀਆਂ, ਠੀਕ ਆ ਜੀ। ਇੱਕ ਵਹਿੜ ਗੱਭਣਾ, ਤਿੰਨ ਸੂਈਆਂ ਸਵਾਈਆਂ ਨੇ ਤੇ ਦੋ ਵੱਛੀਆਂ ਨੇ, ਠੀਕ ਆ ਜੀ। ਹੀਫਰ ਕਾਫ ਜਿਹੜੇ ਤੁਹਾਨੂੰ ਦੋ ਦਿਖਾ ਦਿਆਂਗੇ। ਤਕਰੀਬਨ ਕੋਈ ਉਮਰ ਦੇਖੀਏ ਤਾਂ ਪੰਜ ਮਹੀਨਿਆਂ ਤੋਂ ਲੈ ਕੇ ਕੋਈ ਅੱਠ ਸੱਤ ਮਹੀਨਿਆਂ ਦੇ ਦੌਰਾਨ ਹੋਵੇਗੀ ਉਹਨਾਂ ਵੱਛੀਆਂ ਦੀ। ਸੋ ਵੱਛੀਆਂ ਦੋ ਵੀਰ ਸੇਲ ਕਰਦਾ ਪਿਆ ਘਰੋਂ, ਠੀਕ ਆ ਜੀ। ਤੇ ਚਾਰ ਵਹਿੜਾਂ ਹੋਣਗੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਸੂਈਆਂ ਨੇ, ਇੱਕ ਗੱਭਣ ਵਹਿੜ ਆ, ਠੀਕ ਆ ਜੀ। ਤੇ ਬੌਲੇ ਤੇ ਤਕਰੀਬਨ ਜਿਹੜੀਆਂ ਇਹ ਵਹਿੜਾਂ ਚੱਲਣ ਡਈਆਂ ਨੇ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਇੱਕ ਇੱਕ ਦੋ ਦੋ ਦਿਨਾਂ ਦੇ, ਉਹ ਤਿੰਨਾਂ ਦਿਨਾਂ ਦੇ ਦੌਰਾਨ ਇਹਨਾਂ ਦਾ ਸਮਾਂ ਤਕਰੀਬਨ ਹੋਵੇਗਾ। ਅੱਜ ਤਰੀਕ ਤੇਈ ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਦੋਸਤੋ ਕੋਈ ਮਾਰਨਿੰਗ ਦੇ ਗਿਆਰਾਂ ਕੁ ਵਜੇ ਦਾ। ਸੋ ਜਿਹੜੇ ਪਸ਼ੂ ਦੋਸਤੋ ਸੂਏ ਸਵਾਏ ਹੁੰਦੇ ਆ, ਆਪਾਂ ਸਾਰੇ ਭੈਣ ਭਰਾਵਾਂ ਨੂੰ ਇੱਕੋ ਇੱਕ ਅਪੀਲ ਕਰਦੇ ਆ ਸਟਾਰਟਿੰਗ ਤੋਂ ਵੀ ਇੱਕ ਟਾਈਮ ਚੋਲੋ, ਚਾਹੇ ਕੋਈ ਵੀਰ ਦੋ ਟਾਈਮ ਚੋਲੋ, ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਆ, ਉਹ ਤੁਸੀਂ ਯਕੀਨੀ ਬਣਾਉਣੀ ਹੁੰਦੀ ਆ, ਠੀਕ ਆ ਜੀ। ਤੇ ਬਾਕੀ ਜਿਹੜਾ ਵੀ ਕੋਈ ਫਾਰਮਰ ਮੇਰਾ ਵੀਰ ਸੌਦਾ ਕਰਦਾ, ਸਾਈ ਬਿਆਨਾ ਕਰਦਾ, ਠੀਕ ਆ ਜੀ, ਇੱਥੇ ਆ ਕੇ ਪੈਸੇ ਪੂਰੇ ਮਾਲਕ ਨੂੰ ਗਿਣਾ ਕੇ, ਠੀਕ ਆ ਜੀ, ਫਿਰ ਪਸ਼ੂ ਲੈ ਕੇ ਜਾਇਓ। ਕਈ ਵਾਰ ਬਹੁਤੇ ਵੀਰ ਸੌਦਾ ਕਰਨ ਲੱਗਿਆ ਕੋਈ ਸਾਈ ਬਿਆਨਾ ਪਾ ਕੇ ਇੱਕ ਗੱਲ ਕਹਿ ਦਿੰਦੇ ਆ ਵੀ ਇੱਥੇ ਆ ਜਾਓ, ਤੁਹਾਨੂੰ ਪੈਸੇ ਦੇ ਦਿਆਂਗੇ। ਤੇ ਜਿਵੇਂ ਆਪਾਂ ਦੋਸਤੋ ਪਹਿਲਾਂ ਵੀ ਕਈ ਵਾਰਾਂ ਜ਼ਿਕਰ ਕੀਤਾ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਆ, ਬਹੁਤੇ ਵੀਰ ਸਹੀ ਵੀ ਹੈਗੇ ਆ ਵੀ ਜਾ ਕੇ ਉੱਥੇ ਪੈਸੇ ਭੁਗਤਾਨ ਪੂਰਾ ਵੀ ਕਰਦੇ ਆ, ਤੇ ਕਈ ਗਲਤ ਅਨਸਰ ਵੀ ਜਿਹੜੇ ਬੈਠੇ ਆ, ਠੀਕ ਆ ਜੀ। ਬਾਕੀ ਸੋਸ਼ਲ ਮੀਡੀਆ ਦਾ ਟਾਈਮ ਆ, ਮੇਰਾ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਆ ਕਰੋ, ਓਨਰ ਮਾਲਕ ਨੂੰ ਪੈਸੇ ਗਿਣਾ ਦਿਆ ਕਰੋ, ਆਪਣੀ ਤਸੱਲੀ ਕਰਕੇ ਪਸ਼ੂ ਲੈ ਕੇ ਜਾਇਆ ਕਰੋ। ਇੱਕੋ ਇੱਕ ਬੇਨਤੀ ਆਪਾਂ ਕਰਦੇ ਆ ਸਾਰੇ ਫਾਰਮਰ ਭਰਾਵਾਂ ਨੂੰ, ਠੀਕ ਆ ਜੀ, ਰਿਕੁਐਸਟ ਕਰਦੇ ਆ ਜਿਹੜੇ ਵੀ ਆਪਣੇ ਨਾਲ ਜੁੜੇ ਆ ਵੀਰ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਰਬਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਅੱਛਾ ਸਰਬਜੀਤ, ਅੱਜ ਵੀਰੇ ਆਪਣੇ ਕੋਲ ਵਹਿੜਾਂ ਚਾਰ ਵਿਕਾਊ ਆ ਤੇ ਦੋ ਵੱਛੀਆਂ ਸੇਲ ਕਰਦੇ ਪਏ ਹੋ, ਘਰੋਂ ਹੀ ਸੇਲ ਕਰਦੇ ਵੱਛੀਆਂ?
ਹਾਂ, ਚਾਰ ਹੈ ਜੀ। ਹਾਂ ਹਾਂਜੀ, ਦੋ ਵੱਛੀਆਂ ਹਾਂਜੀ ਕਰ।
ਠੀਕ ਆ ਜੀ। ਤੇ ਸਰਬਜੀਤ, ਤਿੰਨ ਵਹਿੜਾਂ ਸੂਈਆਂ ਨੇ ਤੇ ਇੱਕ ਵੱਛੀ ਗੱਭਣ ਆਪਣੇ ਕੋਲ।
ਇੱਕ ਗੱਭਣ, ਹਾਂਜੀ।
ਠੀਕ ਆ, ਉਹ ਵੀ ਤਿਆਰੀ 'ਚ ਹੀ ਹੈ ਤਕਰੀਬਨ।
ਹਾਂਜੀ, ਉਹ ਲੈਂਦੇ ਆ, ਕੱਚੀ ਆ, ਮਹੀਨਾ ਕੁ ਮੰਨ ਕੇ ਚੱਲੋ, ਮਹੀਨੇ ਤੋਂ ਘੱਟ ਹੀ ਹੋਊਗੀ, ਪੱਚੀ ਕੁ ਦਿਨ ਦੀ।
ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ, ਲਗਭਗ।
ਲਓ ਲਓ ਦੋਸਤੋ, ਜਿਹੜੀਆਂ ਤੁਸੀਂ ਇਹ ਸਾਹਮਣੇ ਵਹਿੜਾਂ ਦੇਖ ਰਹੇ ਜੇ, ਦੋ ਵਹਿੜਾਂ ਇੱਕ ਵਾਰੀ ਤੁਹਾਨੂੰ ਆਪਾਂ ਪਹਿਲਾਂ ਦਿਖਾ ਦਿੰਦੇ ਆ, ਉਸ ਤੋਂ ਬਾਅਦ ਦੋ ਵਹਿੜਾਂ ਜਿਹੜੀਆਂ ਉਹਨਾਂ ਦੇ ਵਿੱਚੋਂ ਇੱਕ ਸੂਈ ਹੈ ਤੇ ਇੱਕ ਗੱਭਣ ਬਾਅਦ ਵਿੱਚ ਦਿਖਾ ਦਿਆਂਗੇ, ਠੀਕ ਆ। ਤੇ ਸਰਬਜੀਤ, ਆਹ ਵੱਛੀ ਕਿਵੇਂ ਆ? ਪਹਿਲੇ ਨੰਬਰ ਤੇ
ਇਹ ਰਾਜਵੀਰ, ਹਾਂ, ਦੋ ਦੰਦ ਜੇ ਵੈੜ।
ਦੋਂਦੀ ਆ,
ਹਾਂਜੀ, ਤੇ ਦੂਜਾ ਸੂਆ ਸੂਈ ਜੇ, ਤੇ ਬੱਚੇ ਨੂੰ ਇਹਨੇ ਜਨਮ ਦਿੱਤਾ।
ਓਕੇ, ਵੱਛਾ ਮਗਰ ਆ ਗਿਆ।
ਹਾਂਜੀ, ਇਹਨੂੰ ਅਜੇ ਦੋ ਹੀ ਦਿਨ ਹੋਏ ਜੀ, ਅਜੇ ਖਾਲੀ ਨਹੀਂ ਕੀਤੀ ਪੂਰੀ ਆਪਾਂ।
ਤੇ ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ? ਬੋਲੇ ਤੋਂ ਸਾਫ਼ ਨਹੀਂ ਕੀਤੀ ਆ।
ਹਾਂ, ਸਾਫ਼ ਨਹੀਂ ਕੀਤੀ ਅਜੇ, ਮਤਲਬ
ਕਿੰਨਾ ਕੁ ਬੋਲਾ ਕਾਊਂਟ ਕੀਤਾ ਵੈਸੇ?
ਮੰਨ ਕੇ ਚਲੋ ਵੀ ਪੰਜ ਤੋਂ ਬਾਰਾਂ ਤੇਰਾਂ ਕਿਲੋ ਬੋਲਾ ਹੋਊਗਾ, ਦੋਵੇਂ ਟਾਈਮ ਪੰਜ ਪੰਜ ਕੱਢਿਆ ਹੈ।
ਠੀਕ ਆ ਜੀ, ਠੀਕ ਆ, ਠੀਕ ਆ,
ਹਾਂਜੀ, ਅਜੇ ਮਤਲਬ ਖਾਲੀ ਨਹੀਂ ਕੀਤੀ ਆਪਾਂ, ਛੱਡਿਆ ਸੀ ਬੋਲਾ ਹਜੇ।
ਠੀਕ ਆ, ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਅਜੇ ਬੋਲੇ ਤੋਂ ਸਾਫ਼ ਨਹੀਂ ਕੀਤੀ ਕਿ ਕੋਈ ਬਾਰਾਂ ਕੁ ਲੀਟਰ ਵੀਰਾਂ ਦਾ ਵੀ ਬੋਲਾ ਹੈਗਾ ਹੈ।
ਤੇ ਬਾਕੀ ਵੱਛੀ ਦਾ ਥਣ ਤੁਹਾਨੂੰ ਇੱਕ ਵਾਰੀ ਤੁਹਾਨੂੰ ਪ੍ਰੋਪਰ ਦਿਖਾਉਂਦੇ ਆ। ਬਹੁਤ ਵਧੀਆ ਥਣ ਆ, ਹੱਥੀ ਮੁੱਠੀ ਵਾਲਾ ਥਣ ਆ ਤੇ ਚੋਣ ਜਣ ਵੀਰ ਚੰਗੀ ਨਿਕਲੀ ਆ।
ਬਹੁਤ ਸਾਫ਼ ਚੋਣ, ਕੋਈ ਭੋਰ ਛਿੱਟਾ ਨਹੀਂ ਰਾਜ ਵੀਰੇ, ਬਹੁਤ ਹੀ ਸਾਫ਼।
ਆਹ ਦੇਖੋ ਜੀ, ਸੋ ਵਿਰਲਾ ਬੰਦਾ ਚੈੱਕ ਕਰੋ, ਬਹੁਤ ਖੂਬਸੂਰਤ ਥਣ ਲੱਗਾ ਦੋਸਤੋ, ਹੱਥੀ ਮੁੱਠੀ ਵਾਲਾ ਥਣ ਆ।
ਹਾਂਜੀ, ਹਾਂ, ਬਹੁਤ ਪੋਲੀ ਚਵਾਈ ਹੈ।
ਨਾਰਮਲੀ ਲੇਡੀ ਨੇ ਚਵਾਈ ਕਰਨੀ ਆ, ਚਾਹੇ ਕਿਸੇ ਭਰਾ ਨੇ ਕਰਨੀ ਆ, ਤੇ ਈਜ਼ੀਲੀ ਚਵਾਈ ਤੁਸੀਂ ਕਰ ਸਕਦੇ ਜੇ।
ਹਾਂਜੀ
ਕੱਦ ਵੱਡਾ ਵੱਛੀ ਦਾ, ਇੱਕ ਵਾਰੀ ਸੂਸ ਵਾ ਕੇ ਥੋੜਾ ਜਿਹਾ ਪਸ਼ੂ ਤਹਿ ਜੀ ਲਾਉਂਦਾ।
ਹਾਂਜੀ ਹਾਂਜੀ,
ਰੰਗ ਬਿਲਕੁਲ ਇੱਕ ਬਲੈਕ ਰੰਗ ਦੇ ਵਿੱਚ ਆ। ਤੇ ਆਹ ਬੱਚਾ, ਬੱਚੇ ਵੈਸੇ ਇੱਕੋ ਜਿਹੇ ਦੋਵਾਂ ਦੇ ਹਨਾ।
ਇੱਕੋ ਜਿਹੀ। ਹਾਂਜੀ, ਉਹ ਪਰਲਾ ਇਹਦਾ।
ਆਹ ਪਰਲਾ ਬੱਚਾ ਆਹ ਜਿਹੜਾ ਇਸੇ ਦਾ, ਠੀਕ ਹੈ ਜੀ, ਮੇਲ ਕਾਫ ਆ, ਨਾੜੂਏ ਨਾਲ ਆ ਬੱਚਿਆਂ ਦੇ ਦੋਵਾਂ ਦੇ।
ਹਾਂਜੀ ਹਾਂਜੀ,
ਤੇ ਤਕਰੀਬਨ ਅੱਜ ਦੂਜਾ ਕੁ ਦਿਨ ਹੀ ਆ ਹਨਾ।
ਦੂਜਾ ਦਿਨ ਹੀ। ਹਾਂਜੀ ਹਾਂਜੀ, ਪ੍ਰੋਪਰ ਪੈ ਗਈ, ਵੀਡੀਓ ਹੈਗੀ ਆਪਣੇ ਕੋਲ ਦੋਵੇਂ।
ਤੇ ਜੇਰ ਜੂਰ ਪੈ ਗਈ ਸੀ ਪ੍ਰੋਪਰ ਵੀਰੇ? ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਵੀਡੀਓ ਪ੍ਰੋਪਰ ਮਿਲ ਜੂਗੀ, ਜਿਹੜੇ ਭਰਾ ਨੇ ਖਰੀਦਣੀਆਂ ਵੱਛੀਆਂ ਵੀਡੀਓ ਮਿਲ ਜੂਗੀ, ਜੇਰ ਜੂਰ ਪ੍ਰੋਪਰ ਪੈਂਦੀਆਂ ਦੀ ਤੁਹਾਨੂੰ ਵਿੱਚ ਦਿਖਾ ਦਿੱਤੀ ਜਾਊਗੀ, ਠੀਕ ਆ। ਤੇ ਬਹੁਤ ਸੋਹਣਾ ਥਣ ਆ, ਬਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਤੇ ਸਰਬਜੀਤ ਇੱਕ ਵਾਰੀ ਆ ਪਹਿਲੇ ਨੰਬਰ ਵਾਲੀ ਵੱਛੀ ਵੀਰ ਤੋੜ ਕੇ ਦਿਖਾ ਮਾੜਾ ਜਿਹਾ।
ਤੋ ਠੀਕ ਹੈ।
ਬਾਕੀ ਦੋਸਤੋ ਐਨੀਮਲ ਸਾਫ ਸੁਥਰੇ ਆ, ਜਿੰਨਾ ਵੀ ਹੁੰਦਾ ਵੀਰ ਸਾਫ ਸੁਥਰਾ ਪਸ਼ੂ ਖਰੀਦਦਾ। ਤੇ ਵੈੜ ਇੱਕ ਵਾਰੀ ਆਪਾਂ ਤੁਹਾਨੂੰ ਥੋੜੀ ਤੋੜ ਕੇ ਇਧਰੋਂ ਦਿਖਾ ਦਿੰਨੇ ਆ। ਬਾਕੀ ਸ਼ਾਈਨਿੰਗ ਸ਼ੂਨਿੰਗ ਪੂਰੀ ਆ। ਥੋੜਾ ਜਿਹਾ ਮੀਂਹ ਦਾ ਜਿਹੜਾ ਦੋਸਤੋ ਮੌਸਮ ਆ, ਠੀਕ ਆ ਜੀ, ਅੱਜ ਮਾਰਨਿੰਗ ਤੋਂ ਜਿਵੇਂ ਸਾਰੇ ਭਰਾਵਾਂ ਨੂੰ ਪਤਾ ਸਾਰੇ ਪਾਸੇ ਜਿਵੇਂ ਬਰਸਾਤ ਹੋ ਰਹੀ ਆ ਤੇ ਮੀਂਹ ਦਾ ਮੌਸਮ ਆ, ਉਸ ਅਕੋਰਡਿੰਗ ਤੁਸੀਂ ਥੋੜਾ ਜਿਹਾ ਵੇਖੋਗੇ ਥੋੜਾ ਜਿਹਾ ਨਵਾਏ ਧਵਾਏ ਘੱਟ ਆ ਪਸ਼ੂ।
ਇਹਦਾ ਮੱਛੇ ਦਾ ਬੜਾ ਕਰਦੀ ਆ।
ਹਾਂਜੀ ਹਾਂਜੀ। ਸੋ ਬਾਕੀ ਵੰਡਾ ਵੰਡਾ ਬਹੁਤ ਸੋਹਣੀਆਂ, ਠੀਕ ਆ ਜੀ, ਸਪੇਸ ਵੰਡ ਬਹੁਤ ਚੰਗੀ ਆ। ਤੇ ਚਵਾਈ ਤੁਸੀਂ ਆਪ ਅੰਦਾਜ਼ਾ ਲਾ ਲਓਗੇ ਵੀ ਚਵਾਈ ਕਿਹੋ ਜਿਹੀ ਲੱਗੀ ਹੋਊਗੀ ਵੱਛੀ ਨੂੰ। ਤੇ ਆਹ ਜਿਹੜਾ ਥਣ ਵੇਖੋ ਜੀ, ਠੀਕ ਆ। ਸੋ ਚੰਗੀ ਵੈੜ ਆ। ਤੇ ਇਹਦਾ ਸਰਬਜੀਤ ਮੁੱਲ ਕੀ ਕਰਦਾ ਵੀਰ, ਦਵਾਂਗੇ ਕਿੰਨੇ ਦੀ ਅੱਜ ਵੱਛੀ?
ਇਹ ਰਾਜਵੀਰ ਆਪਾਂ ਨੂੰ ਜਾਇਜ਼ ਹੀ ਆਈ, ਆਪਾਂ ਜਾਇਜ਼ ਹੀ ਦੇ ਦੇਣੀ ਆ।
ਹਾਂਜੀ,
ਬਹੁਤ ਹੀ ਸਹੀ ਜਿਹਾ ਮੁੱਲ ਜਿਹੜਾ ਇਹਦਾ, ਸਾਢੇ ਕੁ ਛਪੰਜਾ ਹਜ਼ਾਰ ਆਪਾਂ ਮੁੱਲ ਕਰਦੇ।
ਸਾਢੇ ਛਪੰਜਾ
ਹਾਂਜੀ, ਉਹ ਤੋਂ ਬਸ ਛੋਟ ਛੱਪਾ ਆਪਾਂ ਕਰ ਦਾਂਗੇ, ਮਾਨਤਾ ਹੋ ਜਾਊਗਾ।
ਮਾਨਤਨ ਹੋ ਜਾਊਗਾ।
ਹਾਂਜੀ
ਲਓ ਵੀ ਸਾਢੇ ਛਪੰਜਾ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਨ ਹੋ ਜਾਊਗਾ, ਕੋਈ ਵੀਰ ਸੰਪਰਕ ਕਰ ਲੇ, ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ।
ਹਾਂਜੀ, ਬਿਲਕੁਲ ਜਾਇਜ਼।
ਤੇ ਵੱਛਾ ਮਗਰ ਮੇਲ ਕਾਫ ਆ। ਸੋ ਚੋਣ ਚਾਣ ਦੀ ਬਿਲਕੁਲ ਚੰਗੀ ਆ, ਜਿੱਦਾਂ ਮਰਜ਼ੀ ਮੇਰਾ ਭਰਾ ਆਪਣੀ ਤਸੱਲੀ ਕਰ ਸਕਦੇ ਹੋ, ਠੀਕ ਆ ਜੀ। ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਸਰਬਜੀਤ, ਆਹ ਵੱਛੀ ਡੱਬੀ ਆ ਗਈ ਆ, ਇਹਨੂੰ ਅੱਜ ਕਿੰਨੇ ਦਿਨ ਹੋ ਗਏ?
ਹਾਂਜੀ ਹਾਂਜੀ, ਇਹ ਵੀ ਤਾਜੀ ਸੂਈ, ਦੋ ਦਿਨਾਂ ਦਾ ਸੂਆ, ਇਹ ਵੀ ਓਨਾ ਹੀ ਟਾਈਮ ਹੈ।
ਦੂਜਾ ਦਿਨ ਹੀ ਅੱਜ।
ਹਾਂਜੀ, ਇਹ ਬਾਰਾਂ ਕੁ ਘੰਟੇ ਪਹਿਲਾਂ ਸੂਈ ਸੀ ਆ ਜਿਹੜੀ, ਇਹ ਆ ਕਾਲੀ ਜਿਹੜੀ ਬਾਅਦ ਚ ਸੂਈ ਸੀ।
ਅੱਛਾ ਠੀਕ, ਅੱਗੜ ਪਿਛੜੀ ਸੂਈਆਂ ਨੇ।
ਹਾਂਜੀ ਹਾਂਜੀ, ਇਹਦੇ ਮਗਰੇ ਬੱਚੇ ਹੀ ਆ,
ਵੱਛਾ ਇਹਦੇ ਮਗਰ ਵੀ? ਓਕੇ, ਲਓ ਜੀ, ਇਹਦੇ ਮਗਰ ਮੇਲ ਕਾਫ ਆ ਤੇ ਸੂਬਿਆਂ ਦੇ ਵਿੱਚ ਦੂਜੇ ਆ।
ਇਹ ਵੀ ਦੂਜੇ ਸੂਏ ਆ ਜੀ।
ਠੀਕ ਆ ਜੀ।
ਹਾਂ, ਚਵਾਈ ਬਹੁਤ ਵਧੀਆ ਲੱਗੀ ਇਹਨੂੰ ਵੀ, ਮਤਲਬ ਇੱਕ ਨੰਬਰ ਚਵਾਈ ਜਿਹਨੂੰ ਕਹਿ ਦਿੰਦੇ।
ਲਓ ਵੀ ਇਹ ਦੋਸਤੋ ਦੂਜੇ ਸੂਬੇ ਆ ਬੈਠ, ਠੀਕ ਆ ਜੀ। ਹਾਂ ਠੀਕ ਆ। ਇਹਦਾ ਬੋਲਾ ਕਿੰਨਾ ਕੁ ਕਾਊਂਟ ਕੀਤਾ, ਸਾਫ਼ ਕਰਤੀ ਕਿ ਜੇ?
ਇਹਦਾ ਮਤਲਬ ਅੱਜ ਆਪਾਂ ਸਾਫ਼ ਦੂਜਾ ਜਿਹੜੀ ਆ ਉਹ ਕੀਤੀ ਆ, ਤੇ ਚੌਦਾਂ ਕੁ ਲੀਟਰ ਬੋਲਾ ਮੰਨ ਕੇ ਚੱਲੋ।
ਅੱਛਾ, ਚੌਦਾਂ ਕੁ ਲੀਟਰ।
ਹਾਂਜੀ, ਤੇਰਾਂ ਤੋਂ ਚੌਦਾਂ, ਤੇਰਾਂ ਪੱਕਾ ਮੰਨ ਲਓ ਵੀ ਤੇਰਾਂ ਹੈਗਾ।
ਹੂੰ ਹੂੰ ਹੂੰ
ਅਜੇ ਸੂਈ ਨੂੰ ਵੀ ਦੋ ਦਿਨ ਹੋਏ ਆ, ਮਤਲਬ ਸਤਾਰਾਂ ਲੀਟਰ ਲਗਭਗ ਦੁੱਧ, ਅਠਾਰਾਂ ਕੱਢੂਗੀ। ਹਾਂਜੀ ਹਾਂਜੀ, ਹੋ ਸਕਦਾ ਵੀਹ ਵੀ ਕੱਢ ਜੇ ਚੰਗੀ ਸੇਵਾ ਤੇ।
ਠੀਕ ਆ, ਠੀਕ ਆ। ਲੈ ਵੀਰ ਸਰਬਜੀਤ ਖੋਲ ਕੇ ਤੋੜ ਕੇ ਦਿਖਾ ਦਈਏ, ਹੈ ਚਾਰੂ ਆ ਪੂਰੀ ਹਨਾ।
ਹਾਂਜੀ, ਚਾਲੂ। ਹਾਂਜੀ,
ਠੀਕ ਆ। ਬੱਚਾ ਮੇਲ ਕਾਫੀ ਕਿਸਾਨ ਵੀਰੋ ਇਹਦੇ ਮਗਰ ਆ, ਠੀਕ ਆ ਜੀ। ਸੈਕੰਡ ਸੂਆ, ਦੂਜਾ ਸੂਆ, ਅੱਜ ਦੂਜਾ ਕਿ ਦਿਨ ਆ, ਤਾਂ ਤਕਰੀਬਨ ਕੋਈ ਇਹਦੇ ਥੱਲੇ ਵੀ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਆ।
ਤੇ ਬਾਕੀ ਹਾਈਟ ਕੱਦ ਨਾਰਮਲੀ ਜੇਕਰ ਆਪਾਂ ਦੇਖੀਏ ਤੇ ਹਾਈਟ ਇੱਕੋ ਜਿਹੀ ਆ ਦੋਵਾਂ ਦੀ, ਠੀਕ ਆ ਜੀ। ਮੀਡੀਅਮ ਤੋਂ ਪਲੱਸ ਆ ਤੇ ਵੱਡੀਆਂ ਵਹਿੜਾਂ ਦੇ ਵਿੱਚ ਵੀ ਕੋਈ ਵੀਰ ਮੰਨ ਸਕਦਾ ਮੀਡੀਅਮ ਤੋਂ ਉੱਚੀ ਹਾਈਟ ਆ। ਆਹ ਦੇਖੋ, ਠੀਕ ਆ ਜੀ। ਆਰਡਰ ਆਰਡਰ ਕੁਆਲਿਟੀ ਬਹੁਤ ਸੋਹਣੀ ਆ। ਬਾਕੀ ਵਿਰਲਵੰਡ ਆਪਸੀ ਥਣਾਂ ਦੀ ਚੰਗੀ ਆ ਤੇ ਪੂਰਾ ਸਫਾਈ ਦੇ ਵਿੱਚ ਲੇਵਾ, ਠੀਕ ਆ। ਚੋਣ ਆ ਪੂਰੀ ਨਿਕਲੀ ਮੋਗੇ ਵਰਗੀ।
ਪੂਰੀ ਵਧੀਆ ਰਾਜ ਵੀਰੇ, ਪੂਰੀ ਵਧੀਆ ਜਿਹਨੂੰ ਕਹਿ ਦਿੰਦੇ, ਕੋਈ ਪੋੜ ਛਿੱਟਾ ਨਹੀਂ। ਭਾਵੇਂ ਕੋਈ ਵੀ ਵੀਰ ਮਸ਼ੀਨ ਨਾਲ ਚਵਾਈ ਕਰੀ ਜਾਵੇ, ਭਾਵੇਂ ਹੱਥ ਨਾਲ, ਹਿਲਦੀ ਨਹੀਂ ਮਾਸਾ ਵੀ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਵੱਛੀ ਇਹ ਵੀ ਚੰਗੀ ਆ, ਠੀਕ ਆ ਜੀ। ਜੋੜਾ ਜਿਹੜਾ ਇੱਕ ਵਾਰੀ ਆਪਾਂ ਤੁਹਾਨੂੰ ਜਿਹੜਾ ਸਟਾਰਟਿੰਗ ਤੋਂ ਦਿਖਾਤਾ, ਇਹਦਾ ਰੇਟ ਵੀ ਪੁੱਛ ਲਵਾਂਗੇ ਆਪਾਂ, ਦਵਾਂਗੇ ਕਿੰਨੇ ਦੀ। ਆਹ ਜਿਹੜਾ ਬੱਚਾ ਇਹਦੇ ਮਗਰ ਮੇਲ ਕਾਫ ਆ ਤੇ ਇੱਕੋ ਜਿਹੇ ਬੱਚੇ ਆ ਵੈਸੇ, ਠੀਕ ਆ ਜੀ, ਤਕਰੀਬਨ।
ਹਾਂਜੀ ਆ
ਤੇ ਆਹ ਲਾਗਿਓ ਇੱਕ ਵਾਰੀ ਤੁਹਾਨੂੰ ਥਣ ਦਿਖਾ ਦਈਏ। ਤੇ ਸਰਬਜੀਤ ਇਹਦੀ ਕੀ ਕਰਦਾ ਵੀਰ ਮੰਗ, ਕੀ ਡਿਮਾਂਡ ਕਰਦੇ ਹੋ?
ਇਹਦੀ ਵੀ ਆਪਾਂ ਰਾਜ ਵੀਰੇ ਜਾਇਜ਼ ਹੀ ਕੀਤੀ ਆ ਡਿਮਾਂਡ ਆਪਾਂ ਕੋਲ, ਬਿਲਕੁਲ ਜਿਹੜਾ ਲੈਣ ਲੈਣ ਵਾਲਾ ਕੰਮ ਹੀ ਆ ਵੀ ਇਹਦਾ ਇੱਕ ਹਜ਼ਾਰ ਰੁਪਈਆ ਆਪਾਂ ਵੱਧ ਉਹਦੇ ਨੂੰ ਸਾਢੇ ਸਤਵੰਜਾ ਹਜ਼ਾਰ ਕਰ।
ਹਾਂਜੀ, ਸਾਢੇ ਸਤਵੰਜਾ ਦੀ, ਬਲਕਿ ਉਹ ਸਾਢੇ ਛਪੰਜਾ ਦੀ ਸੀ, ਇਹ ਸਾਢੇ ਸਤਵੰਜਾ ਦੀ ਆ।
ਹਾਂਜੀ, ਇਹ ਸਾਢੇ ਸਤਵੰਜਾ ਦੀ। ਮੁੱਲ ਦੋਵਾਂ ਦੇ ਆਪਾਂ ਬਿਲਕੁਲ ਜਿਹੜੇ ਜਾਇਜ਼ ਦੇਣ ਵਾਲੇ ਕੀਤੇ।
ਠੀਕ ਆ, ਤੇ ਜੋੜੀ ਕੋਈ ਪਾ ਲੈਂਦਾ ਹੋਰ ਹੋ ਜਾਊਗਾ ਮਾਨਤਾਨ।
ਹਾਂਜੀ ਹਾਂਜੀ, ਉਹ ਚੋਂ ਕਰ ਦਾਂਗੇ, ਕਰਾਂਗੇ।
ਠੀਕ ਆ ਜੀ। ਲਓ ਵੀ ਜੋੜੀ ਵੀਰ ਕੋਈ ਲੈਂਦਾ, ਠੀਕ ਆ ਜੀ, ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ। ਸੋ ਸਾਢੇ ਛਪੰਜਾ ਜਿਹੜੀ ਬਲੈਕ ਵੈੜ ਆਪਾਂ ਤੁਹਾਨੂੰ ਦਿਖਾਈ ਆ, ਠੀਕ ਆ ਜੀ, ਇਹਦਾ ਮੁੱਲ ਤੇ ਸਾਢੇ ਸਤਵੰਜਾ ਇਸ ਵੈੜ ਦਾ ਡੱਬੀ ਦਾ। ਤੇ ਤਕਰੀਬਨ ਅੱਜ ਦੂਜੇ ਦੂਜੇ ਦਿਨ ਦੇ ਵਿੱਚ ਨੇ ਤੇ ਅੱਗੜ ਪਿਛੜ ਸੂਈਆਂ ਨੇ, ਕੋਈ ਬਾਰਾਂ ਬਾਰਾਂ ਘੰਟਿਆਂ ਦਾ ਫਰਕ ਆ। ਜੇਰਾਂ ਜੂਰਾਂ ਪ੍ਰੋਪਰ ਪਈਆਂ ਨੇ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਤੁਸੀਂ ਚੋ ਕੇ ਤਸੱਲੀ ਕਰਨੀ ਆ, ਚਵਾਉਣ ਚੋਣ ਦੀ ਬਿਲਕੁਲ ਓਕੇ ਨੇ, ਇੱਕ ਨੰਬਰ ਆ, ਕਿਸੇ ਰਕਮ ਦਾ ਕੋਈ ਭੋਰ ਨਹੀਂ, ਕੋਈ ਛੱਟੇ ਵਾਲੀ ਗੱਲਬਾਤ ਨਹੀਂ ਗੀ।
ਹਾਂਜੀ, ਸੂਈਆਂ ਕਰਕੇ ਆਪਾਂ ਨਾ ਸਾਫ਼ ਨਹੀਂ ਕੀਤੀਆਂ ਰਾਜ ਵੀਰੇ ਵੀ, ਮਤਲਬ ਪਾਣੀ ਨਹੀਂ ਲਾਇਆ। ਮੈਂ ਕਿਹਾ ਚਲੋ ਮੁੜ ਕੇ ਡੰਗਰ ਬਿਮਾਰ ਹੋ ਜਾਂਦਾ ਵਾ।
ਆਹ ਹਾ ਆ ਬਿਲਕੁਲ ਜੀ ਬਿਲਕੁਲ, ਕੋਈ ਦੋ ਚਾਰ ਦਿਨ ਨਾ ਵੀ ਨਵਾਵਾਂਗੇ ਕੋਈ ਗੱਲ ਨਹੀਂ, ਇੱਕ ਮੌਸਮ ਥੋੜਾ ਜਿਹਾ ਖਰਾਬ ਆ ਨਾ।
ਹਾਂ, ਤੇ ਤਾਂ ਕਰ ਹਾਂਜੀ ਹਾਂਜੀ, ਮੌਸਮ ਵੀ ਇੱਕ ਠੰਡਾ ਹੋ ਗਿਆ ਨਾ।
ਆ ਤੇ ਸਰਬਜੀਤ ਜਿਹੜੀ ਆਹ ਵੈੜ ਆ ਕ੍ਰੋਸ ਐਂਗ ਦੇ ਵਿੱਚ ਹੀ ਮੰਨ ਲੈ ਕੋਈ, ਇਹ ਸੂਆ ਕਿੰਨਵਾਂ ਹੋਊਗੀ ਵੀਰ?
ਹਾਂਜੀ, ਇਹ ਸੂਆ ਦੂਜਾ ਹੀ ਰਾਜ ਵੀਰੇ ਨਾ ਆਪਾਂ ਨੂੰ ਘਰ ਆਇਆ ਗਿਆ ਹੈ।
ਦੂਜਾ ਸੂਆ।
ਹਾਂਜੀ,
ਤੇ ਤਕਰੀਬਨ ਅੱਜ ਦਿਨ ਦੋ ਕੁ ਹੋ ਗਏ ਸੂਈ ਨੂੰ, ਦੋ ਕੁ ਹੋ ਗਏ ਆ।
ਦੋ ਹੀ ਹੋਏ ਇਹਨੂੰ ਰਾਜ ਵੀਰੇ। ਹਾਂ, ਵਾਹ ਵੱਛੀ ਹੈ ਮਗਰ।
ਮਗਰ ਵੱਛੀ ਆ, ਬੱਚਾ ਬਹੁਤ ਛੋਟਾ ਜਿਹਾ ਨਿੱਕਾ ਜਿਹਾ ਨਾ, ਆਈ ਵੱਛੀ ਜਰਸੀ ਵਿੱਚ ਹੀ ਆ।
ਹਾਂਜੀ, ਛੋਟਾ ਬਿਲਕੁਲ। ਹਾਂਜੀ, ਜਰਸੀ ਦੇ ਵਿੱਚ।
ਲਓ ਜੀ ਬੱਚਾ ਦੇਖੋ, ਵੈਸੇ ਬਹਿ ਕੇ ਦਿਖਾਉਣਾ ਪੈਣਾ, ਬਹੁਤ ਛੋਟਾ ਜਿਹਾ ਬੱਚਾ, ਨਿੱਕਾ ਜਿਹਾ ਬੱਚਾ, ਠੀਕ ਆ ਜੀ।
ਹਾਂ ਬਿਲਕੁਲ, ਆਪਣੇ ਗੋਡੇ ਕੇ ਗੋਡੇ ਕੇ ਜਿੰਨਾ ਉੱਚਾ ਹੀ ਹੈ।
ਵੱਛੀ ਆ, ਗੋਡੇ ਕੇ ਜਿੱਡੀ ਆ, ਨਿੱਕੀ ਜਿਹੀ ਵੱਛੀ ਆ, ਜਰਸੀ ਬਰੀਡ ਦੇ ਵਿੱਚ ਦੋਸਤੋ ਬੱਚਾ, ਨਾੜੂਆ ਨਾਲ ਆ ਬੱਚੇ ਦੇ। ਸਾਂਭਣੀ ਸੁੰਭਣੀ ਬੜੀ ਰੀਝ ਨਾਲ ਪੈਣੀ ਕਿਤੇ, ਫਿਰ ਬਚਣਾ ਕਿਤੇ।
ਹਾਂਜੀ, ਬਾਕੀ ਪਹਿਲਾਂ ਜ਼ਿਆਦਾ ਕਮਜ਼ੋਰੀ, ਹੁਣ ਤੇ ਕਾਫੀ ਤੁਰਨ ਲੱਗ ਪਈ ਆ।
ਆ ਦੋ ਦੋ ਪੀ ਕੇ ਹੋ ਜੂਗੀ ਮਾੜੀ ਸੈੱਟ ਆ।
ਹਾਂਜੀ ਹਾਂ, ਦੁੱਧ ਪੈ ਕੀ ਹੋ ਜਾਊਗਾ ਐਵੇਂ।
ਤੇ ਸਰਬਜੀਤ ਵੈੜ ਦੇ ਥੱਲੇ ਫਿਰ ਦੋ ਬੌਲਾ ਇਸ ਵਕਤ ਕਿੰਨਾ?
ਬੋਲਾ ਸੱਤ ਕਿਲੋ ਇਹਦੇ ਥੱਲੇ ਤਿਆਰ ਆ ਰਾਜ ਵੀਰੇ।
ਸੱਤ ਕਿਲੋ।
ਹਾਂ, ਗਿਆਰਾਂ ਬਾਰਾਂ ਕਿਲੋ ਆਰਾਮ ਨਾਲ ਹੀ ਕਰ ਆਊਗੀ ਵੈਸੇ।
ਠੀਕ ਆ ਜੀ।
ਹਾਂ ਹਾਂ
ਲਓ ਜੀ ਸੱਤ ਕਿਲੋ ਦੋਸਤੋ ਬੌਲਾ ਅੱਜ ਦੂਜੇ ਕੁ ਦਿਨ ਦੀ ਸੂਈ ਹੈ ਵੱਧ ਤੋਂ ਵੱਧ।
ਮਗਰ ਵੱਛੀ ਤੁਹਾਨੂੰ ਦਿਖਾਤੀ ਆ ਤੇ ਦੂਜਾ ਸੂਆ, ਠੀਕ ਆ। ਤੇ ਸੱਤ ਕਿਲੋ ਬੋਲੇ ਤੋਂ ਜਿਹੜੀ ਸਟਾਰਟਿੰਗ ਹੋਈ ਆ, ਚੋਣ ਚਾਣ ਦੇ ਵੀ ਤਾਂ ਦੱਸ ਦੇ।
ਬਿਲਕੁਲ ਸਾਫ਼ ਹੈ ਚੋਣ ਦੀ।
ਐਨ ਕੋਈ ਦੂਰੋਂ ਨੇੜਿਓਂ ਆ ਜਾਏ, ਕੋਈ ਮੁਸ਼ਕਲ ਤੇ ਨਹੀਂ ਕਿਸੇ ਥਾਂ ਦੇ ਵਿੱਚ?
ਹਾਂ ਹਾਂ, ਨਹੀਂ ਮੁਸ਼ਕਲ ਕੋਈ ਨਹੀਂ ਦਾ, ਇੱਕੋ ਜੀ ਚੋਣ, ਪਿਛਲੇ ਨਾ ਪਿਛਲੇ ਮਗ ਅਗਲੇ ਨਾ ਅਗਲੇ।
ਐ ਸਾਫ਼ ਕਰਤੀ ਸੀ ਬੋਲੇ ਤੇ।
ਹਾਂਜੀ ਸਾਫ਼। ਹਾਂਜੀ, ਕੋਈ ਭੂਰ ਛੱਟਾ ਨਹੀਂ ਰਾਜ ਵੀਰੇ, ਬਿਲਕੁਲ ਸਰ।
ਠੀਕ ਆ ਜੀ, ਕੋਈ ਭੂਰ ਛੱਟੇ ਵਾਲੀ ਗੱਲ ਤੇ ਨਹੀਂ। ਤੇ ਸਰਬਜੀਤ ਦਾ ਮੁੱਲ ਵੀਰੇ ਕੀ ਕਰ ਦੇਂਗਾ?
ਮੁੱਲ ਇਹਦਾ ਰਾਜ ਵੀਰੇ ਬੈੜ ਵੀ ਨਿੱਕੀ ਹੈ ਤੇ ਮੁੱਲ ਵੀ ਛੋਟਾ ਹੀ ਆਪਾਂ ਕਰਨਾ।
ਅੱਛਾ, ਮੁੱਲ ਵੀ ਛੋਟਾ, ਹਾਂ ਬਿਲਕੁਲ।
ਹਾਂਜੀ, ਇਹ ਸਾਢੇ ਕੁ ਛੱਬੀ ਹਜ਼ਾਰ ਦੀ ਆਪਾਂ ਜਿਹੜੀ ਦੇ ਦੇਣੀ।
ਸਾਢੇ ਛੱਬੀ ਦੀ।
ਹਾਂਜੀ,
ਲਓ ਵੀ ਸਾਢੇ ਛੱਬੀ ਹਜ਼ਾਰ ਦੀ ਦੋਸਤੋ ਇਹ ਵਹਿੜ ਤੁਹਾਨੂੰ ਮਿਲ ਜੂਗੀ। ਮਗਰ ਵੱਛੀ ਆ, ਦੂਜਾ ਸੂਆ, ਸੱਤ ਕਿਲੋ ਬੋਲੇ ਬੋਲਾ। ਤੇ ਦੁੱਧ ਸਰਬਜੀਤ ਆਪਾਂ ਨਾਰਮਲ ਜੀ ਗੱਲ ਕਰੀਏ ਵੀਰ, ਕੋਈ ਦਸ ਗਿਆਰਾਂ ਲੀਟਰ ਤਾਂ ਨਾਰਮਲ ਹਨਾ, ਚਵਾ ਜੂਗੀ ਇਹਨਾਂ।
ਦਸ ਗਿਆਰਾਂ ਕਿਲੋ ਭਰਾਊਗੀ ਰਾਜ ਵੀਰੇ, ਭਰਾਊਗੀ ਇਹਨਾਂ, ਇਹ ਚਵਾਊਗੀ ਇਹਨਾਂ ਦੇ ਨਾਰਮਲ ਚਵਾਊਗੀ।
ਆਮ ਕਿਸੇ ਵੀਰ ਦੀ ਛੋਟੀ ਫੈਮਿਲੀ ਆ ਜਾਂ ਜਿਹਨੇ ਪੈਸੇ ਥੋੜੇ ਲਾਉਣੇ ਆ ਤੇ ਉਹਨੂੰ ਪਰਫੈਕਟ ਆ।
ਹਾਂਜੀ, ਛੋਟੀ ਫੈਮਿਲੀ ਆ, ਥੋੜੇ ਪੈਸੇ ਲਾਉਣੇ ਆ। ਹਾਂ, ਬਾਕੀ ਇਹਦਾ ਦੁੱਧ ਵੀ ਸੰਘਣਾ ਹੁੰਦਾ ਦੂਜੀ।
ਆ ਇਹ ਵੀ ਤਾਂ ਹੈਗੀ ਗੱਲ ਹੈ।
ਹਾਂ,
ਲਓ ਵੀ ਦੋਸਤੋ, ਦਸ ਗਿਆਰਾਂ ਲੀਟਰ ਦੁੱਧ ਚਵਾਉਂਦੀ ਜਾਊਗੀ ਤੇ ਸੱਤ ਕਿਲੋ ਬੋਲੇ ਤੋਂ ਸਟਾਰਟਿੰਗ ਆ, ਦੂਜਾ ਦਿਨ ਆ ਤੇ ਦੂਜਾ ਸੂਆ, ਮਗਰ ਵੱਛੀ ਆ, ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ, ਠੀਕ ਆ। ਤੇ ਚੋਣ ਚਾਣ ਦੀ ਇੱਕ ਨੰਬਰ, ਕੋਈ ਮੇਰਾ ਭਰਾ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ। ਤੇ ਹੋਰ ਵੀ ਵਹਿੜਾਂ ਜਿਹੜੀਆਂ ਸਰਬਜੀਤ ਸਿੰਘ ਦੇ ਕੋਲ ਆ, ਕਿਸੇ ਵੀਰ ਨੇ ਦੋ ਪਾਉਣੀਆਂ ਆਪਦਾ ਸਫ਼ਰ ਵੇਖਦੇ ਹੋਏ ਤੇ ਦੋ ਪਾ ਸਕਦੇ ਹੋ ਤੁਸੀਂ, ਠੀਕ ਆ ਜੀ। ਤੇ ਆਹ ਤੁਸੀਂ ਇੱਕ ਵਾਰੀ ਬੈਕ ਸਾਈਡ ਤੋਂ ਦੇਖ ਲਓ। ਸੁਬਾਹ ਚਵਾਈ ਚੁਈ ਕਿੰਨੇ ਕੁ ਵਜੇ ਕੀਤੀ ਆ?
ਇਹ ਰਾਜ ਵੀਰੇ ਤੜਕੇ ਹੀ ਕੀਤੀ ਹਨੇਰੇ ਹੀ, ਮਤਲਬ ਆਪਾਂ।
ਅੱਛਾ, ਪੰਜ ਚਾਰ ਵਜੇ,
ਹਾਂ, ਬਾਰਾਂ ਇੱਕ ਦਾ ਟਾਈਮ ਹੋ ਗਿਆ, ਬਾਰਾਂ ਵਜੇ।
ਠੀਕ। ਹੁਣ ਬਾਰਾਂ ਕੁ ਵੱਜ ਗਿਆ ਤੇ ਮਤਲਬ ਕਿ ਪੰਜ ਕੁ ਵਜੇ ਚਵਾਈ ਕੀਤੀ ਆ ਸੁਬਾਹ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ, ਆਹ ਦੇਖੋ ਜੀ, ਠੀਕ ਆ। ਬਾਕੀ ਇੰਨੇ ਪੈਸਿਆਂ ਦਾ ਵੈਸੇ ਆਪਾਂ ਸਬਜ਼ੀ ਗੱਲ ਕਰਦੇ ਹਾਂ, ਚਲੋ ਐਨੀਮਲ ਕੋਈ ਭਰਾ ਚਲੋ ਲੈ ਜਾਂਦਾ, ਆਉਂਦਾ ਦੋਸਤੋ ਕੁਛ ਨਹੀਂਗਾ।
ਹਾਂਜੀ ਹਾਂਜੀ
ਬਾਕੀ ਚਲੋ ਕਰਮ ਵਾਲੀ ਨੇ ਕੋਈ ਦਸ ਦਸ ਨੌ ਦਸ ਲੀਟਰ ਗਿਆਰਾਂ ਲੀਟਰ ਦੁੱਧ ਚਵਾਈ ਜਾਣਾ, ਠੀਕ ਆ।
ਹਾਂਜੀ, ਇਹਨਾਂ ਦੇ ਆਰਾਮ ਨਾਲ ਚਵਾਊਗੀ।
ਹਾਂ
ਚੰਗੀ ਹੈ ਵਾ ਰਾਜ ਵੀਰੇ, ਬਹੁਤ ਚੰਗੀ।
ਆ ਚੰਗੀ ਆ, ਠੀਕ ਆ, ਪੈਸਿਆਂ ਅਕੋਰਡਿੰਗ ਵੀ ਚੰਗੀ ਆ, ਬਾਕੀ ਦੁੱਧ ਵੀ ਕਰਮ ਵਾਲੀ ਨੇ ਪਵਾਈ ਜਾਣਾ।
ਹਾਂ, ਹੈ ਵੀ ਠੰਡੀ ਧੀਰੀ ਆ, ਕੋਈ ਗੱਲ ਨਹੀਂ।
ਹਾਂ ਵੀ ਇਹਨੂੰ ਵਿਚਾਰੇ ਨੂੰ ਕੋਈ ਲੱਤ ਛੱਡਦਾ ਕੀ ਹੋਣਾ।
ਹਾਂਜੀ ਹਾਂਜੀ, ਆਹੋ ਇਹਨੇ ਵਿਚਾਰੀ ਨੇ ਕੀ।
ਆਹ ਲਓ ਜੀ, ਆਹ ਮਗਰੋਂ ਵੇਖੋ, ਠੀਕ ਆ ਜੀ, ਹਵਾਨਾ ਲੇਵਾ ਬੈਕ ਸਾਈਡ ਤੋਂ, ਠੀਕ ਆ ਜੀ, ਠੀਕ ਆ। ਤੇ ਬਾਕੀ ਦੋਸਤੋ ਜਿੰਨਾ ਵੀ ਆਪਾਂ ਤਸੱਲੀ ਨਾਲ ਤੁਹਾਨੂੰ ਵੱਛੀ ਦਿਖਾਤੀ ਆ, ਬਾਕੀ ਮੇਰਾ ਭਰਾ ਕੋਈ ਵੀ ਸੰਪਰਕ ਕਰ ਲੇ, ਠੀਕ ਆ ਜੀ, ਤੇ ਇੱਥੇ ਆਣ ਕੇ ਤਸੱਲੀ ਕਰ ਲੇ। ਤੇ ਇੱਧਰ ਆ ਆਪਣੇ ਕੋਲ ਸਰਬਜੀਤ ਆਹ ਵੈੜ ਆ ਗਈ ਵੀਰੇ, ਇਹ ਗਾਂ ਕਿੰਨੇ ਸੂਏ ਹੋਊ ਘੱਟੋ ਘੱਟ?
ਹਾਂਜੀ, ਇਹ ਗੱਭਣ ਇਹ ਰਾਜ ਵੀਰੇ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਹਾਂ ਬਾਕੀ ਚਲੋ ਅੱਗੇ ਸਮਝ ਆ ਕਿਸੇ ਦੀ, ਤੀਜਾ ਮੰਨ ਲੈ ਗਾਂ, ਇਹਨੂੰ ਘੱਟੋ ਘੱਟ ਸਮਾਂ ਜੇ ਕਿੰਨਾ ਕੁ ਪਿਆ ਸੂਣ ਚ?
ਹਾਂ, ਤੀਜਾ ਮੰਨ ਕੇ ਕੋਈ ਸੌਦਾ ਕਰ। ਹਾਂਜੀ ਹਾਂਜੀ, ਸੂਣ ਇਹ ਲੈ ਜੂਗੀ ਅਜੇ ਪੱਚੀ ਦਿਨ।
ਪੱਚੀ ਦਿਨ,
ਹਾਂਜੀ, ਮਹੀਨਾ ਵੀ ਖੜ ਸਕਦੀ ਆ, ਪੱਚੀ ਵੀ ਖੜ ਸਕਦੀ ਹੈ।
ਠੀਕ ਆ ਜੀ।
ਹਾਂ
ਇਹ ਆਪਾਂ ਲਿਆਂਦੀ ਸੀ ਗਾਂ ਵੇਚਣ ਵਾਸਤੇ ਜਾਂ ਘਰੋਂ ਹੀ ਆ?
ਹਾਂਜੀ, ਨਹੀਂ ਇਹ ਲਿਆਂਦੀ ਸੀ ਆਪਾਂ ਮਹੀਨਾ ਕੁ ਪਹਿਲਾਂ ਲਿਆਂਦੀ ਸੀ, ਕੱਚੀ ਸੀ ਉਦੋਂ ਦੋ ਮਹੀਨੇ, ਤੇ ਮਹੀਨਾ ਕੁ ਆਪਾਂ ਸਾਂਭੀ ਆ ਤੇ ਹੁਣ ਆ ਗਈ ਉਦਾਂ ਮਤਲਬ ਬਣਾਉਂਦੀ ਹੁੰਦੀ।
ਅੱਛਾ ਜੀ, ਠੀਕ ਆ। ਮਤਲਬ ਕਿ ਸਹੀ ਜ਼ਿਆਦਾ ਮਹੀਨੇ ਤੋਂ ਵੱਧ ਕੋਈ ਜ਼ਿਆਦਾ ਸਮਾਂ ਤਾਂ ਨਹੀਂ ਲੈਂਦੀ?
ਹਾਂਜੀ ਹਾਂ, ਨਹੀਂ ਲੈਂਦੀ ਇੰਨੀ, ਜੇ ਇਹਨੂੰ ਚੈੱਕ ਕਰਾਈ ਆਪਾਂ ਲਿਆ ਕੇ ਡਾਕਟਰ ਕੋਲ।
ਮਹੀਨਾ ਕਿ, ਠੀਕ ਆ ਵੀ ਲੈਂਦੀ ਆ, ਮਹੀਨਾ ਕਿ ਲਊਗੀ ਹੁਣ।
ਹਾਂਜੀ, ਜਿੱਦਣ ਹਾਂਜੀ ਇੰਨਾ ਹੀ ਲਊ, ਵੱਧ ਤੋਂ ਵੱਧ ਘੱਟ ਲਊਗੀ, ਮਹੀਨੇ ਤੋਂ ਵੱਧ ਨਹੀਂ ਲੈਂਦੀ।
ਲਓ ਜੀ, ਠੀਕ ਆ। ਸੋ ਦੋਸਤੋ ਮਹੀਨਾ ਕੁ ਹਜੇ ਕੱਚੀ ਆ ਜਿਹੜੀ ਆਪਾਂ ਤੁਹਾਨੂੰ ਇਹ ਗਾਂ ਦਿਖਾ ਰਹੇ ਆ। ਸੂਆ ਮੇਰਾ ਵੀਰ ਕੋ ਤੀਜਾ ਮੰਨ ਲਏ, ਅੱਗੇ ਕਿਸੇ ਭਰਾ ਦੀ ਆਪੋ ਆਪਣੀ ਸਮਝ ਆ, ਥੋੜਾ ਜਿਹਾ ਨਵਾਏ ਧਵਾਏ ਨਹੀਂਗੇ, ਉਦਾਂ ਥੋੜੇ ਪਸ਼ੂ ਤੁਹਾਨੂੰ ਲੱਗਣਗੇ, ਠੀਕ ਆ ਜੀ, ਕਿਉਂਕਿ ਇੱਕ ਮੈਂ ਪਹਿਲਾਂ ਜ਼ਿਕਰ ਕੀਤਾ ਠੰਡ ਠੁੰਡ ਵਧੇਰੇ ਆ, ਠੀਕ ਆ ਜੀ, ਨਾਲ ਦੀ ਨਾਲ ਹਵਾ ਵੀ ਚੱਲ ਰਹੀ ਆ ਤੇ ਮਾਰਨਿੰਗ ਥੋੜਾ ਜਿਹਾ ਬਰਸਾਤ ਬਰਸੂਤ ਵੀ ਹੋ ਕੇ ਹਟੀ ਆ।
ਹਾਂ, ਠੰਡ ਕਰਕੇ ਆਪਾਂ ਨਾ। ਹਾਂਜੀ
ਤੇ ਮਹੀਨੇ ਕੁ ਦੀ ਕੱਚੀ ਹੈ ਗਾਂ, ਜਿਹੜੇ ਭਰਾ ਨੂੰ ਪਸੰਦ ਆਊਗੀ ਤੁਸੀਂ ਖਰੀਦ ਲਿਆ ਜੇ, ਮਹੀਨਾ ਕੁ ਸਾਂਭਣ ਦੀ ਲੋੜ ਪਊਗੀ, ਉਸ ਅਕੋਰਡਿੰਗ ਜਿਹੜੀ ਅੱਜ ਤੁਹਾਨੂੰ ਭਾਅ ਪੜਤੇ 'ਚ ਮਿਲ ਜੂਗੀ। ਤੇ ਅੱਜ ਕਿੰਨੇ ਦੀ ਦੇ ਦਿਆਂਗੇ ਆਪਾਂ ਸਰਬਜੀਤ?
ਇਹਦਾ ਰੇਟ ਵੀ ਰਾਜਵੀਰੇ ਓਨਾ ਕੀ ਆਪਾਂ ਕਰਨਾ ਵਾ, ਸਾਢੇ ਕੁ ਸਤਾਈ ਹਜ਼ਾਰ ਰੁਪਏ ਦੀ ਵੀ ਆਪਾਂ ਦੇ।
ਹਾਂਜੀ ਹਾਂਜੀ, ਸਾਢੇ ਸਤਾਈ।
ਹਾਂਜੀ
ਠੀਕ ਆ, ਵਿੱਚੋਂ ਹੋ ਜੂਗਾ ਥੋੜਾ ਬਹੁਤਾ।
ਹਾਂਜੀ, ਮਾਨਤਾਨ ਕਰ ਦਾਂਗੇ। ਹਾਂ, ਬਾਕੀ ਆਪਾਂ ਬਹੁਤਾ ਜ਼ਿਆਦਾ ਰੇਟ ਆਪਾਂ ਤੁਹਾਨੂੰ ਪਤਾ ਪਹਿਲਾਂ ਹੀ ਛੋਟੇ ਛੋਟੇ ਇਹਨਾਂ ਦੇ ਰੱਖੇ ਆ ਕਰਮਾਂ ਵਾਲੀ ਦੇ, ਤੇ ਹਾਂ ਖੇਚਲ ਕਰ ਲਊਗਾ।
ਠੀਕ ਆ ਜੀ, ਬਿਲਕੁਲ ਜੀ ਬਿਲਕੁਲ। ਚਲੋ ਜੀ ਫਿਰ ਜਿਹੜਾ ਕੋਈ ਖੇਚਲ ਕਰ ਲੂਗਾ, ਕੋਈ ਸਾਂਭ ਲੈ ਮਹੀਨਾ ਕੁ।
ਬਾਕੀ ਇਹ ਵੈੜ ਜਿਹੜੀ ਇਹ ਪੰਦਰਾਂ ਸੋਲਾਂ ਕਿਲੋ ਦੁੱਧ ਵੱਧ ਚਵਾਊਗੀ। ਹਾਂ, ਪਿਛਲੇ ਸੂਏ ਦਾ ਨਾ ਦੱਸਿਆ ਵਾ ਸੋਲਾਂ ਸਤਾਰਾਂ ਕਿਲੋ ਦੁੱਧ।
ਠੀਕ ਆ ਜੀ, ਠੀਕ ਆ ਠੀਕ ਆ। ਉਹ ਚਲੋ ਸੇਵਾ ਸੂਵਾ ਕੋਈ ਹੱਥ ਤੋਂ ਚੰਗਾ ਵੱਜ ਗਿਆ, ਕਰਮ ਵਾਲੀ ਚਵਾ ਦਊਗੀ ਦੁੱਧ ਤੇ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਭਰਾਵੋ, ਸਾਢੇ ਕੁ ਸਤਾਈ ਹਜ਼ਾਰ ਇਹਦੀ ਕੀਮਤ ਆ, ਇਹਦੀ ਮੰਗ ਡਿਮਾਂਡ ਆ, ਲੈਣ ਦੇਣਾ। ਠੀਕ ਆ ਜੀ। ਸੋ ਆਹ ਜਿਹੜਾ ਚਾਰ ਥਣ ਆ, ਤੁਹਾਨੂੰ ਇੱਕ ਵਾਰੀ ਦਿਖਾ ਦਈਏ ਆਪਾਂ। ਠੀਕ ਆ ਜੀ, ਹਾਂ ਤੋਰ ਦੋ ਜੀ।
ਆ ਜਾ।
ਚਲੋ ਹਜੇ ਸਮਾਂ ਥੋੜਾ ਜਿਹਾ ਵਧੇਰੇ ਪਿਆ, ਹਜੇ ਜ਼ਿਆਦਾ ਲਾਇਆ ਲੋਇਆ ਨਹੀਂਗਾ। ਨੇੜੇ ਜੇ ਕੋਈ ਪੰਜਾਂ ਸੱਤਾਂ ਦਸਾਂ ਦਿਨਾਂ ਤੱਕ ਕਰਮਾਂ ਵਾਲੀ ਤਿਆਰੀ ਕਰੂਗੀ ਮਾੜੀ ਮੋਟੀ ਜਿੰਨੀ ਵੀ ਸਟਾਰਟਿੰਗ
ਹਾਂਜੀ, ਇਹ ਲਾ ਕਰੂਗੀ, ਕਰਦੀ ਆਉਂਦੀ ਰਾਜਵੀਰੇ, ਜਿੱਦਣ ਆਪਾਂ ਲਿਆਂਦੀ ਉਦੋਂ ਤਾਂ ਬਿਲਕੁਲ ਨਹੀਂ, ਹੁਣ ਤੇ ਆ ਕਾਫੀ ਥਾਂ ਦਿਸਣ ਲੱਗ ਪਏ ਨਾ।
ਆ। ਠੀਕ ਆ ਠੀਕ ਆ, ਹਾਂ ਹਾਂ
ਹਾਂਜੀ, ਕਈ ਵਾਰਾਂ ਬਿਲਕੁਲ ਲੱਗ ਜਾਣ ਕੇ ਵੀ ਜ਼ਿਆਦਾ ਤਿਆਰੀ ਕਰਦੀਆਂ।
ਆ ਬਿਲਕੁਲ ਜੀ ਬਿਲਕੁਲ। ਨਾਲੇ ਸਮਾਂ ਬਹੁਤ ਆ, ਮਹੀਨਾ ਮਹੀਨਾ ਕੋਈ ਚਲੋ ਦਸ ਬਾਰਾਂ ਪੰਦਰਾਂ ਦਿਨ ਪਹਿਲਾਂ ਪਤਾ ਲੱਗੂਗਾ।
ਸਮਾਂ ਮਹੀਨਾ। ਹਾਂਜੀ,
ਹਾਂ, ਦੌੜ ਦੌੜ ਦਾ ਪੂਰੀ ਆ ਕਰਮਾਂ ਵਾਲੀ ਤੇ, ਹੈਂ ਭੱਜਣ ਭੁੱਜਣ ਤੇ ਕੋਈ ਨਿਆਂ ਨਹੀਂ ਦਿੱਤਾ।
ਦੌੜ ਦੇ ਅੱਜ ਆਪਾਂ ਦੂਰ ਲੈ ਕੇ ਆਏ ਨਾ ਖੁਰਲੀ ਤੋਂ, ਤਾਂ ਕਰਕੇ ਖੁਰਲੀ ਤੋਂ।
ਆ ਖੁਰਲੀ ਤੋਂ ਥੋੜਾ ਜੋ ਸ਼ੈੱਡ ਤੋਂ ਦੂਰ ਆ ਗਈ ਹੈ ਨਾ, ਉਹਦੇ ਕਰਕੇ ਪਿੱਛੇ ਨੂੰ ਭੱਜਦੇ ਪਸ਼ੂ।
ਹਾਂਜੀ,
ਲਓ ਵੀ ਭਰਾਵੋ, ਠੀਕ ਹੈ, ਤਕਰੀਬਨ ਤੋੜ ਕੇ ਤੁਹਾਨੂੰ ਦਿਖਾਤੀ ਆ ਤੇ ਥਣ ਥੁਣ ਪ੍ਰੋਪਰ ਤੁਹਾਨੂੰ ਦਿਖਾਤੇ ਆ। ਸਮਾਂ ਜਿਹੜਾ ਤੁਹਾਨੂੰ ਉਹ ਵੀ ਦੱਸ ਦਿੱਤਾ, ਮਹੀਨਾ ਕ ਘੱਟੋ ਘੱਟ ਵੀ ਮਹੀਨਾ ਇਹਦਾ ਸਮਾਂ ਹਜੇ ਪਿਆ ਹੈ। ਠੀਕ ਆ ਜੀ। ਤੇ ਸਾਢੇ ਸਤਾਈ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ। ਤੇ ਬਾਕੀ ਜਿਹੜੇ ਮੇਰੇ ਭਰਾ ਨੇ ਥੋੜੇ ਪੈਸੇ ਚਲੋ ਖਰਚ ਕਰਨੇ ਆ, ਤਕਰੀਬਨ ਮਹੀਨਾ ਕੁ ਸਾਂਭ ਲਓਗੇ ਤੇ ਦੁੱਧ ਕਰਮ ਵਾਲੀ ਜਿੰਨਾ ਤੁਹਾਨੂੰ ਦੱਸਿਆ ਵੀ ਚਬਾਉਂਦੀ ਜਾਊਗੀ।
ਮਹੀਨਾ ਸਾਂਭ ਕੇ ਜੇ ਕਿਸੇ ਨੇ ਵੇਚਣ ਵਾਲੇ ਨੇ ਵੀ ਖੜਨੀ ਰਾਜਵੀਰੇ, ਤਾਂ ਵੀ ਇਹ ਮੰਨ ਲਓ ਵੀ ਅੱਠ ਦਸ ਹਜ਼ਾਰ ਰੁਪਈਆ ਵੱਧ ਵੀ ਛੱਡ ਸਕਦੀ ਵੈੜ।
ਹਾਂ ਹਾਂ, ਛੱਡ ਸਕਦੀ ਵੀਰੇ, ਤਿਆਰੀ ਤੇ ਨਹੀਂ ਪਤਾ ਕਿੰਨੀ ਕੁ ਕਰਮ ਵਾਲੀ ਨੇ ਤਿਆਰੀ ਤੇ ਆ ਜਾਣਾ।
ਹਾਂਜੀ, ਕਿੰਨੀ ਨੇ ਕਰ ਲੈਣੀ। ਹਾਂਜੀ,
ਤੇ ਇਹ ਸਬਜ਼ੀ ਤਾਂ ਆਪਣੇ ਕੋਲ ਜਿਹੜੀ ਦੂਜੇ ਨੰਬਰ ਤੇ ਵੈੜ ਆਪਾਂ ਦਿਖਾ ਦਿੱਤੀ ਆ, ਇੱਕੋ ਇੱਕ ਹੀ ਗੱਭਣ ਸੀਗੀ, ਬਾਕੀ ਪਸ਼ੂ ਤਿੰਨੇ ਸੋਏ ਆ।
ਇਹ ਹਾਂਜੀ ਇਹ ਗੱਭਣੀ ਤੇ ਤਿੰਨ ਸੂਏ ਸਵਾਏ ਆ।
ਤੇ ਬੱਚੀਆਂ ਵੀ ਦਿਖਾ ਦਈਏ, ਆ ਜਾਓ ਜੀ।
ਹਾਂਜੀ, ਬਚੀ।
ਜੀ ਸਿੰਘ ਉਹਨਾਂ ਦੇ ਬਿਲਕੁਲ ਘਰੇ ਰੱਖੀਆਂ ਬੱਚੀਆਂ ਨੇ। ਤਕਰੀਬਨ ਮਾਲ ਆਪਾਂ ਪਹਿਲੀ ਵੀਡੀਓ ਦੇ ਵਿੱਚ ਵੀਰ ਦੇ ਕੋਲੋਂ ਦਿਖਾਇਆ ਸੀ ਤੁਹਾਨੂੰ, ਕਾਫੀ ਵਹਿੜਾਂ ਜਿਹੜੀਆਂ ਕੋਈ ਪੰਦਰਾਂ ਸਤਾਰਾਂ ਵਹਿੜਾਂ ਰੱਖੀਆਂ ਨੇ ਤੇ ਉਹਨਾਂ ਦੀਆਂ ਜਿਹੜੀਆਂ ਦੋਸਤੋ ਬੱਚੀਆਂ ਬੱਚੀਆਂ ਫੀਮੇਲ ਕਾਫ ਹੀਫਰ ਉਹ ਘੱਟੋ ਘੱਟ ਵੀ ਦਸ ਤੋਂ ਬਾਰਾਂ ਨਗ ਵੀਰ ਦੇ ਕੋਲ ਹੈਗੇ ਆ। ਤੇ ਉਹਨਾਂ ਦਾ ਇਰਾਦਾ ਵੀ ਇਹ ਦੋ ਕੁ ਬੱਚੀਆਂ ਜਿਹੜੀਆਂ ਆਪਾਂ ਸੇਲ ਕਰ ਦਿੰਨੇ ਆ। ਇੱਕ ਆ ਜਿਹੜੀ ਬਿਲਕੁਲ ਤੁਸੀਂ ਵਾਈਟ ਤੇ ਬਲੈਕ ਡੱਬ ਦੇ ਵਿੱਚ ਵੱਛੀ ਦੇਖੋਗੇ, ਠੀਕ ਆ ਜੀ, ਬਹੁਤ ਸੋਹਣੀ ਬੂਥੀ ਬਾਥੀ ਵੱਛੀਆਂ ਦੀ। ਤੇ ਆਹ ਜਿਹੜੀ ਇੱਕ ਵੱਡੀ ਵਹਿੜ, ਤਕਰੀਬਨ ਕੋਈ ਦੋ ਕੁ ਮਹੀਨੇ ਦਾ ਇਹਦਾ ਫਰਕ ਹੋਊਗਾ।
ਹਾਂਜੀ,
ਅੱਛਾ ਸਰਬਜੀਤ, ਇਹਨਾਂ ਦੋ ਵੱਛੀਆਂ ਦੀ ਉਮਰ ਦਾ ਦੱਸ ਦੇ ਵੀਰ, ਕਿੰਨਾ ਕਿੰਨਾ ਡਿਫਰੈਂਸ ਹੈਗਾ?
ਇਹ ਇਹ ਸੱਤ ਕੁ ਮਹੀਨੇ ਦੀ ਹੈ ਤੇ ਉਹ ਪੰਜ ਕੁ ਮਹੀਨੇ ਦੀ ਹੈ, ਦੋ ਕੁ ਮਹੀਨੇ ਦਾ ਹੀ ਡਿਫਰੈਂਸ।
ਅੱਛਾ ਜੀ, ਠੀਕ ਆ ਜੀ। ਆਹ ਪੰਜਾਂ ਮਹੀਨਿਆਂ ਦੀ ਆ ਤੇ ਆਹ ਸੱਤਾਂ ਦੀ ਆ।
ਹਾਂਜੀ
ਥਣ ਥੁਣ ਪ੍ਰੋਪਰ ਚਾਰੇ ਆ।
ਹਾਂਜੀ ਹਾਂਜੀ
ਠੀਕ ਆ ਜੀ। ਲਓ ਜੀ, ਸੋ ਥਣ ਥੁਣ ਜਿਹੜੇ ਦੋਸਤੋ ਆ ਤੁਸੀਂ ਵੇਖ ਸਕਦੇ ਜੀ, ਪੰਜਾਂ ਮਹੀਨਿਆਂ ਦੀ ਵੱਛੀ ਆ ਤੇ ਆਹ ਜਿਹੜੀ ਵੱਛੀ ਜਿਹੜੀ ਵੱਡੀ ਆ, ਠੀਕ ਆ ਜੀ, ਇਹ ਸੱਤਾਂ ਕੁ ਮਹੀਨਿਆਂ ਦੀ ਆ।
ਹਾਂਜੀ
ਤੇ ਦੋਵੇਂ ਵੱਛੀਆਂ ਸੇਲ ਕਰਦਾ ਪਿਆ ਵੀਰ।
ਚੰਗ ਚੰਗੀਆਂ ਵਹਿੜਾਂ ਦੀਆਂ ਵੱਛੀਆਂ ਰਾਜ।
ਮਦਰ ਮੁਦਰ ਦਾ ਕੋਈ ਸਰਬਜੀਤ ਇਹਨਾਂ ਦਾ ਦੁੱਧ?
ਹਾਂਜੀ, ਮਤਲਬ ਹਾਂ, ਇਹਦਾ ਤੇ ਆਦਾ ਤੇ ਪੱਚੀ ਤੋਂ ਪਲੱਸ ਵਾਲੀ ਦੀ ਆ।
ਅੱਛਾ ਜੀ,
ਹਾਂਜੀ, ਤੇ ਉਹਨੂੰ ਉਹ ਬਾਈ ਤੇਈ ਕਿਲੋ ਵਾਲੀ ਵੀ ਹੈਗੀ। ਹਾਂਜੀ ਹਾਂ
ਠੀਕ ਹੈ ਜੀ। ਆਹ ਵੱਡੀ ਬਾਈ ਤੇਈ ਕਿਲੋ ਵਾਲੀ ਮਦਰ ਦੀ ਧੀ ਆ, ਇਹਦਾ ਕਿੰਨਾ ਸੀ?
ਹਾਂਜੀ, ਇਹ ਪੱਚੀ ਤੋਂ ਪਲੱਸ ਸਤਾਈ ਅਠਾਈ ਵਾਲੀ ਕਿੱਲੀ।
ਇਹ ਪੱਚੀ ਤੋਂ ਪਲੱਸ ਵੀ ਐਚ ਐਫ ਬਰੀਡ ਦੇ ਵਿੱਚ ਹੀ ਵੱਛੀਆਂ ਸੀ।
ਹਾਂਜੀ, ਐਚ ਐਫ ਦੇ ਵਿੱਚ। ਹਾਂਜੀ
ਠੀਕ ਹੈ ਜੀ। ਸੋ ਵੱਛੀਆਂ ਦੋਸਤੋ ਜਦੋਂ ਵੀ ਕੋਈ ਵੀਰ ਤੁਸੀਂ ਖਰੀਦਣ ਵੀ ਆਉਂਦੇ ਹੋ, ਤੁਸੀਂ ਵੇਖ ਹੀ ਲੈਣਾ ਨਾਰਮਲੀ। ਘਰੇ ਵੱਛੀਆਂ ਵੀਰ ਦੇ ਕੋਲ ਬਾਰਾਂ ਤੇਰਾਂ ਵੱਛੀਆਂ ਹੀ ਆ ਉਹਨਾਂ ਗਾਵਾਂ ਦੀਆਂ, ਜਿਹੜੀਆਂ ਗਾਵਾਂ ਵਹਿੜਾ ਰੱਖੀਆਂ ਨੇ ਪੰਦਰਾਂ ਸਤਾਰਾਂ।
ਹਾਂਜੀ,
ਤੇ ਤਕਰੀਬਨ ਦੋ ਵੱਛੀਆਂ ਵੀਰ ਦਾ ਇਰਾਦਾ ਸੀ ਵੀ ਥੋੜੇ ਮਾਲ ਹਲਕਾ ਕਰਨ ਦਾ, ਵੀ ਪਸ਼ੂ ਜ਼ਿਆਦੇ ਹੋਣ ਕਰਕੇ ਥੋੜੇ ਪਸ਼ੂ ਹਲਕੇ ਕਰ ਦਿੰਦੇ ਆ। ਤੇ ਇਹ ਵੱਛੀਆਂ ਵੀਰ ਸੇਲ ਕਰਦਾ, ਜੋੜੀ ਵੱਛੀਆਂ ਦੀ ਵਿਕਾਊ ਆ। ਤੇ ਸਰਬਜੀਤ ਸਿੰਗਲ ਸਿੰਗਲ ਕਿੰਨੇ ਦੀ ਦੇਵਾਂਗੇ? ਜੇਕਰ ਕੋਈ ਜੋੜੀ ਵੀਰ ਪਾ ਲੈਂਦਾ, ਜੋੜੀ ਦਾ ਕੀ ਮੁੱਲ ਆ?
ਜੋੜੀ ਦਾ ਰਾਜ ਵੀਰੇ ਆਪਾਂ ਛੇ ਹਜ਼ਾਰ ਰੁਪਈਆ ਡਿਮਾਂਡ ਕਰਦੇ ਦੋਵਾਂ ਦੀ।
ਠੀਕ ਆ ਜੀ,
ਹਾਂਜੀ, ਤੇ ਜੇ ਸਿੰਗਲ ਸਿੰਗਲ ਲੈਣੀ ਆ ਤੇ ਉਹਦੇ ਹਿਸਾਬ ਨਾਲ ਆਪਾਂ ਇਹਦਾ ਥੋੜਾ ਵੱਧ, ਉਹਦਾ ਹਜ਼ਾਰ ਪੰਜ ਸੌ ਉਹਦਾ ਘੱਟ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਸਿੰਗਲ ਸਿੰਗਲ ਦਾ ਵੀ ਰੇਟ ਪਤਾ ਲੱਗ ਗਿਆ ਤੁਹਾਨੂੰ, ਠੀਕ ਹੈ ਜੀ। ਵੈਸੇ ਜੋੜੀ ਛੇ ਹਜ਼ਾਰ ਦੀ ਹੈ ਤੇ ਤਕਰੀਬਨ ਕੋਈ ਤਿੰਨ ਤਿੰਨ ਹਜ਼ਾਰ ਦੀ ਆਉਂਦੀ ਹੈ।
ਆ ਉਹਨੂੰ ਮੰਨ ਲਓ ਉਹਨੂੰ ਸਤਾਈ ਅਠਾਈ ਛੱਬੀ ਸਤਾਈ ਸੌ ਦੀ ਗਿਣ ਲਓ ਤੇ ਇਹਨੂੰ ਤੇਤੀ ਸੌ ਚੌਂਤੀ ਸੌ ਦੀ ਗਿਣ ਲਓ ਇੱਥੇ। ਹਾਂ ਹਾਂਜੀ, ਪੰਜ ਸੱਤ ਸੌ ਰੁਪਏ ਦਾ।
ਠੀਕ ਹੈ ਜੀ, ਇਹ ਕੋਈ ਚਲੋ ਵੱਧ ਹੋ ਗਈ ਹੈ ਨਾ, ਤੇ ਇਹ ਦੋਸਤੋ ਕੋਈ ਪੰਜ ਚਾਰ ਸੌ ਘੱਟ ਤੇ ਪੰਜ ਚਾਰ ਸੌ ਵੱਧ, ਠੀਕ ਹੈ ਜੀ। ਤੇ ਜੋੜੀ ਕੋਈ ਵੀਰ ਪਾ ਲੈਂਦਾ ਛੇ ਹਜ਼ਾਰ ਦੀ ਜੋੜੀ ਆ, ਤੇ ਵਿੱਚੋਂ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਮਾਨਤਾਨ ਹੋ ਜਾਊਗਾ। ਵੱਛੀਆਂ ਚੰਗੀਆਂ ਨੇ, ਵੱਛੀਆਂ ਚੰਗੀਆਂ ਨੇ।
ਹਾਂਜੀ, ਵੱਛੀਆਂ ਬਹੁਤ ਵਧੀਆ ਸੀ। ਹਾਂ, ਬਸ ਸਿਰਫ ਸਾਂਭ,
ਚਲੋ ਦੁੱਧ ਦਾ ਵੀਰ ਦੱਸ ਰਿਹਾ ਵੀ ਚੰਗੀਆਂ ਮਾਵਾਂ ਦੀਆਂ ਧੀਆਂ ਨੇ, ਬਾਕੀ ਚਾਰੂ ਚੂਰੂ ਪੂਰੀਆਂ ਨੇ।
ਇਹ ਸਾਂ
ਤੇ ਮਾਲ ਜ਼ਿਆਦਾ ਹੋਣ ਕਰਕੇ ਥੋੜੀ ਜਿਹੀ ਸਰਬਜੀਤ ਸਾਂਭ ਸੰਭਾਲ 'ਚ ਵੀ ਫਰਕ ਪੈ ਜਾਂਦਾ।
ਸਾਂਭ ਹਾਂਜੀ, ਬੰਦੇ ਦਾ ਕਰਕੇ ਨਾ ਬੰਦਾ ਨਹੀਂ ਕੋਈ ਲੇਬਰ ਦਾ ਕਮੀ।
ਹਾਂ, ਲੇਬਰ ਦੀ ਵੀ ਪ੍ਰੋਬਲਮ ਆ ਕਿ ਤੇ ਚਲੋ ਕੋਈ ਇਹਨਾਂ ਵੀ ਕੋਈ ਇੱਕ ਇੱਕ ਦੋ ਦੋ ਵਹਿੜਾ ਵੀਰ ਕੋਈ ਸਾਂਭ ਲੂਗਾ, ਇਹਨਾਂ ਦੀ ਕੇਅਰ ਚੰਗੀ ਹੋ ਜਾਊਗੀ।
ਹਾਂਜੀ, ਤੇ ਮਾਲ ਜ਼ਿਆਦਾ। ਇਹ ਤੇ ਰਾਜ ਵੀਰੇ ਇੱਕ ਸਾਲ ਦੇ ਵਿੱਚ ਹੀ ਮੰਨ ਲਓ ਤਿਆਰ ਹੋ ਜਾਣੀਆਂ ਵਾ।
ਹਾਂ, ਹੋ ਜਾਣਗੀਆਂ।
ਮੰਨ ਲਓ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਨਾ, ਇੱਕ ਸਾਲ ਦੇ ਵਿੱਚ ਬਣ ਜਾਣਗੀਆਂ।
ਆਹਾ ਹਾ ਹਾ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਆਹ ਵੱਛੀ ਦੋਸਤੋ ਤੁਸੀਂ ਇੱਕ ਵਾਰੀ ਪਹਿਲੇ ਨੰਬਰ ਤੇ ਇੱਕ ਵਾਰੀ ਫਿਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਵੱਛੀ ਆ, ਠੀਕ ਆ ਜੀ। ਤੇ
ਆਹ ਤੇ ਮੈਨੂੰ ਲੱਗਦਾ ਛੇ ਮਹੀਨਿਆਂ ਤੱਕ ਹੀ ਤਿਆਰ ਹੋ ਜੂਗੀ ਨਾ।
ਹੋ ਜਾਊਗੀ ਥੋੜੀ ਕੇਅਰ ਹੋ ਗਈ ਨਾ।
ਹਾਂਜੀ, ਫੇਰ ਹੋ ਗਈ
ਹਾਂ, ਤੁਹਾਡੇ ਕੋਲ ਪਸ਼ੂ ਥੋੜਾ ਬਥੇਰੇ ਕਰਕੇ ਫਿਰ ਸਾਰਿਆਂ ਦੇ ਹੱਥ ਨਹੀਂ ਫਿਰਦਾਗਾ।
ਵਧੇਰੇ ਕਰਕੇ, ਨਹੀਂ ਤਾਂ ਇਹ ਤਾਂ ਚਲੋ ਤਿਆਰ ਹੋਣ ਵਾਲੀਆਂ ਹੀ ਆ, ਹੁਣ ਸਾਂਭ ਦਾ ਕਰਕੇ ਨਹੀਂ ਕਰਾਉਂਦਾ।
ਹਾਂ ਹਾਂ, ਲਓ ਜੀ, ਠੀਕ।
ਇੱਕ ਠੰਡ ਦਾ ਮੌਸਮ ਆ,
ਹਾਂ, ਆਹ ਦੇਖੋ ਜੀ,
ਜਗ੍ਹਾ ਦੀ ਕਮੀ ਥੋੜੀ ਜਿਹੀ ਆਪਣੇ ਕੋਲ।
ਠੀਕ ਹੈ ਜੀ। ਤੇ ਆਹ ਦੋਵੇਂ ਵੱਛੀਆਂ ਦੋਸਤੋ ਜਿਹੜੀਆਂ ਅੱਜ ਵਿਕਾਊ ਆ। ਤੇ ਸਰਬਜੀਤ ਇਹ ਅੱਜ ਐਨੀਮਲ ਨੇ ਆਪਣੇ ਕੋਲ, ਤੇ ਨੰਬਰ ਇੱਕ ਬੋਲ ਦਈਏ ਵੀਰ ਆਪਣੇ।
ਹਾਂਜੀ ਹਾਂਜੀ, ਅਠਾਸੀ ਸੱਤ ਅਠਾਈ ਅੜਤਾਲੀ ਤਿੰਨ ਸੌ ਚੌਵੀ।
ਠੀਕ ਆ ਜੀ। ਲਓ ਵੀ ਨੰਬਰ ਦੋਸਤੋ ਸਕਰੀਨ ਤੇ ਚੱਲਣ ਡਿਆ, ਕਾਲ ਕਰੋ, ਇੱਥੇ ਵਿਜ਼ਿਟ ਕਰੋ। ਪਿੰਡ ਚੋਹਲਾ ਸਾਹਿਬ ਬਿਲਕੁਲ ਨਜ਼ਦੀਕ, ਪਿੰਡ ਬ੍ਰਹਮਪੁਰਾ ਰਾਣੀਵਾਲਾ ਇਹ ਥੋੜੀ ਥੋੜੀ ਦੂਰੀ ਤੇ ਪਿੰਡ ਨੇ, ਤੇ ਚੋਹਲਾ ਸਾਹਿਬ ਵੀ ਤਕਰੀਬਨ ਇੱਥੋਂ ਲਾਗੇ ਆ, ਤਕਰੀਬਨ ਕੋਈ ਦੋ ਕਿਲੋਮੀਟਰ ਦੀ ਦੂਰੀ ਤੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।